ਤੇ ਸਾਧ ਸੰਗਤ ਜੀ, 4 ਘੰਟੇ ਦਾ ਚੌਂਕੜਾ ਮਾਰ ਕੇ ਕਈ ਵਾਰੀ ਉਹ ਵੀ ਥੱਕ ਜਾਂਦਾ ਜੀ, ਉਹ ਵੀ ਕਹਿੰਦਾ ਹੁਣ ਤੁਰ ਫਿਰ ਲਈਏ ਜੀ। 4 ਘੰਟੇ ਦਾ ਚੌਂਕੜੇ ਉਹ ਵਿਅਕਤੀ ਲਾਉਣ ਲੱਗ ਪਏ ਆ ਸਾਧ ਸੰਗਤ, ਜਿਨ੍ਹਾਂ ਕਦੀ ਜਪਜੀ ਸਾਹਿਬ ਨਹੀਂ ਸੀ ਪੂਰਾ ਕੀਤਾ ਜੀ। ਕੀ ਜੀ? ਇਹ ਬਾਬਾ ਦੀਪ ਸਿੰਘ ਜੀ ਨੇ ਸੰਸਾਰ ਨੂੰ ਭਗਤੀ ਕਰਨੇ ਲਾ ਦਿੱਤਾ ਜੀ, ਬੰਦਗੀ ਕਰਨੇ ਲਾ ਦਿੱਤਾ ਜੀ। ਆਪ ਤੇ ਬੰਦਗੀ ਕੀਤੀ ਹੈ, ਪਰ ਅੱਜ ਇੰਨਾ ਵੱਡਾ ਪ੍ਰਤਾਪ, 4-4 ਘੰਟੇ ਦੇ ਚੌਂਕੜੇ ਮਾਰ ਕੇ ਗੁਰਸਿੱਖਾਂ ਨੂੰ ਵੀ ਬੰਦਗੀ ਕਰਨੇ ਲਾਇਆ ਜੀ। ਇਹ ਚ ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕੋਈ ਉੱਤਮ ਅਧਿਕਾਰੀ ਹੋਵੇ ਤੇ ਫਿਰ ਇਹੋ ਜਿਹੀ ਵੀ ਕਿਰਪਾ ਹੋ ਜਾਂਦੀ, ਸਿੱਧਾ ਮਿਲਾਪ ਬਾਬਾ ਜੀ ਰੱਬ ਨਾਲ ਵੀ ਕਰਾ ਦਿੰਦੇ ਆ, ਕਿਉਂਕਿ ਮਿਲਿਆ ਹੋਇਆ ਮਿਲਾ ਸਕਦਾ ਹੈ ਨਾ। ਭਾਈ ਗੁਰਦਾਸ ਜੀ ਲਿਖਦੇ, ਹੋਏ ਵਿਚੋਲਾ ਆਣ ਮਿਲਾਵੈ। ਮਹਾਰਾਜ ਕਿਰਪਾ ਕਰਨ। ਬਾਬਾ ਜੀ ਦਾ ਅੱਜ ਜਨਮ ਦਿਹਾੜਾ ਹੈ। ਸਾਧ ਸੰਗਤ, ਠੀਕ ਹੈ, ਸ਼ਹੀਦੀ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਲਈ ਦਿੱਤੀ ਹੈ, ਮਰਿਆਦਾ ਲਈ ਦਿੱਤੀ ਹੈ, ਪਰ ਮੇਰੇ ਆਪਣੇ ਮਨ ਦਾ ਵੀ ਭਾਵ ਹੈ ਕਿ ਬਾਬਾ ਜੀ ਦਾ ਜਨਮ ਜਿਹੜਾ ਨਾ, ਉਹ ਸਾਡੇ ਵਰਗੇ ਬੰਦਿਆਂ ਲਈ ਹੋਇਆ। ਸਾਧ ਸੰਗਤ ਜੀ, ਸਾਡੇ ਅੰਦਰ ਸਪਿਰਿਟ ਪੈਦਾ ਹੋਵੇ। ਕਿੰਨਿਆਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਅੱਜ। ਸਤਿਗੁਰੂ ਮਿਹਰ ਕਰੇ, ਇਹ ਬਖਸ਼ਿਸ਼ਾਂ ਨਹੀਂ ਜੇ ਮੁੱਕਣੀਆਂ, ਇਹ ਬਖਸ਼ਿਸ਼ਾਂ ਨਹੀਂ ਮੁੱਕਣੀਆਂ। ਇਹ ਬੰਦਗੀ ਦਾ ਖਜ਼ਾਨਾ ਨਿਤਾ ਪ੍ਰਤੀ ਵਧੀ ਜਾਂਦਾ ਹੈ, ਇਹ ਨਹੀਂ ਮੁੱਕਣਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਸਾਰਿਆਂ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ।